ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਮੇਰੇ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਤੇ ਅਸੀਂ ਇੱਥੇ ਪੈਲੀ ਲਈ ਹੀ ਠੇਕੇ ਤੇ, ਮਤਲਬ ਰੈਂਟ ਤੇ, ਸਬਜ਼ੀਆਂ ਸੁਬਜ਼ੀਆਂ ਬੀਜਣ ਨੂੰ। ਤੇ ਹੁਣ ਮੌਸਮ ਵਧੀਆ ਹੋਣ ਲੱਗ ਪਿਆ ਤੇ ਹੁਣ ਸਬਜ਼ੀ ਬੀਜਣ ਅੱਜ ਆਏ ਆ ਤੇ ਦੇਖਦੇ ਹਾਂ ਮਿਹਨਤ ਕੀ ਰੰਗ ਲਿਆਉਂਦੀ ਆ। ਤੇ ਨਾਲੇ ਤੁਸੀਂ ਸਾਰੇ ਮੇਰੇ ਵੀਰ ਭੈਣ ਭਰਾ ਚੈਨਲ ਦੇਖਿਆ ਕਰੋ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਕਰੋ ਚੈਨਲ ਨੂੰ। ਤੇ ਦਿਖਾਉਣਾ ਮੈਂ ਤੁਹਾਨੂੰ, ਅੱਜ ਸ਼ੁਰੂ ਕੀਤਾ ਬਾਬੇ ਦਾ ਨਾਨਕ ਦਾ ਨਾਮ ਲੈ ਕੇ। ਬੂਟ ਕਿਹੜੇ ਪਾ ਕੇ ਆਏ? ਇੱਕ ਜਗ੍ਹਾ ਸਾਰਾ ਬਣਾ ਕੇ ਲਿਆਓ। ਉਹ ਬਾਗਲੇ ਕਿਹੜੇ ਕਿਹੜੇ ਹੋ ਗਏ ਜਾਂਦੇ।
ਸੈਲਡ ਵੀ ਲਾਇਆ।
ਕਿੱਦਾਂ ਬਣਾ ਕੇ ਪ੍ਰੋਪਰ ਬਣਾਇਆ ਤੁਸੀਂ ਨੇ।
ਵਧੀਆ ਬਣਾਇਆ।
ਲੋਕਾਂ ਨੇ ਮਿਹਨਤ ਕੀਤੀ ਹੈ ਕਿ ਆ ਗਿਰ ਕੇ ਘਰੋਂ ਦਿੱਤੇ ਨੇ।
ਭੈਣ ਜੀ,
ਉਹ ਰੂੜੀ
ਲਸਣ ਹੋਇਆ, ਪਾਣੀ ਦੇਣ ਵਾਲਾ ਹੋਇਆ।
<laughs> ਰੂੜੀ ਆ।
ਉਹਨਾਂ ਤੋਂ ਆ ਰਹੀ ਤੇ ਲਾ ਕੇ ਤੁਹਾਡੇ ਉਹ ਉੱਥੇ ਹਾਂ, ਦੂਜੇ
ਖਾਲੀ ਚੱਕੀ।
ਆ ਦਿੱਲੀ ਵਾਲਿਆਂ ਦਾ ਪਲਾਟ ਆ।
ਨਹੀਂ, ਦਿੱਲੀ ਵਾਲਿਆਂ ਦੇ ਨਹੀਂ ਗਾ, ਦੂਜੇ ਉਹ।
ਵਧੀਆ ਹੋਇਆ ਲਸਣ। ਦੂਰ ਦੂਰ ਤੱਕ ਜਿੱਥੇ ਨਿਗਾਹ ਮਾਰੋਗੇ ਆਪਣਾ ਪਲਾਟ ਆਊਗਾ।
ਆ ਲੱਗਾ ਬੀਜਣ।
ਦੇਖੋ ਜੀ, ਆਹ ਖੇਤੀ ਲਈ ਆਪਾਂ ਠੇਕੇ ਤੇ।
ਇਹ ਵੀ ਖਤਮ ਹੋ ਗਿਆ ਹੁਣ ਜਿਹਨੇ ਤੇਰੇ
ਠੇਕਾ ਦਵਾਂਗੇ ਦਾ।
ਇੱਥੇ ਆਪਾਂ ਹੁਣ ਬੀਜਾਂਗੇ।
ਧਨੀਆ ਕਿੱਥੇ ਲਾਇਆ?
ਲੱਗਾ ਬੀਜਣ ਬੀਜਣ ਪਹਿਲੇ ਬੀਜਿਆ ਸੀ ਨਾ, ਖਤਮ ਹੋ ਗਿਆ ਹੁਣ ਨਹੀਂ।
ਹਾਂਜੀ, ਹੋ ਗਿਆ।
ਉਦੋਂ ਪੁਰਾਣਾ ਬੀਜਿਆ।
ਭਾਜੀ, ਕਿੱਥੇ ਤੱਕ ਜਗ੍ਹਾ ਵਾ?
ਜਗ੍ਹਾ ਸਾਰੀ ਆ ਰਹੀ ਆ।
ਉਹ ਐਂਡ ਤੱਕ।
ਹਾਂ।
ਰੈਂਟ ਕਿੰਨਾ ਇਹਦਾ?
ਆਹ ਮੁਰਗੀਆਂ ਵੀ ਰੱਖੀਆਂ ਲੋਕਾਂ ਨੇ ਆਪਣੀਆਂ ਖਾਣ ਨੂੰ ਆਂਡੇ ਉਂਡੇ।
ਹੈ ਪੰਜਾਹ ਪਚਵੰਜਾ ਸਾਲ ਦਾ।
ਰੈਂਟ ਕਿੰਨਾ ਇਹਦਾ? ਮਹੀਨੇ ਦੇ? ਅੱਛਾ, ਸਾਲ ਦੇ।
ਆ ਦੇਖੋ, ਕਿਸੇ ਨੇ ਮੁਰਗੀਆਂ ਵੀ ਰੱਖੀਆਂ ਆਪਣੀਆਂ ਬੱਕਰੀਆਂ।
ਆਹ ਦੇਖੋ, ਇਹ ਅੱਗੋਂ ਪਰਲਿਆਂ ਦਾ ਹੋਣੇ ਨਾ।
ਗੁਣਾ ਤਾਂ ਆ, ਬੀਜਣ ਦਾ ਤਰੀਕਾ ਹੁੰਦਾ ਵਾ।
ਪਹਿਲੇ ਪਾਣੀ 'ਚ ਭੇ ਕੇ ਰੱਖਣਾ ਜੀ ਉਹਨੂੰ,
ਹਾਂ।
ਤੇ ਐਂ ਹੀ ਉਹ ਉੱਪਰ ਭੇਜੇ ਨੇ।
ਧਨੀਆ ਨੂੰ।
ਆ ਹੁਣ ਠੀਕ ਆ, ਬੱਤਰ ਉੱਤਰ ਹੁਣ ਸਹੀ ਆ ਨਾ, ਹੁਣ ਉੱਕਣਗੇ।
ਜਾਂਦੇ ਆ ਮੈਨੂੰ ਫਿਰ ਅੱਗੇ ਮੈਂ ਕੀ ਕਰਾਂ?
ਤੁਸੀਂ ਦੇਖਣਾ ਹੀ ਆ ਬਸ।
ਬੂਟ ਤੇਰੇ ਜਿਹੜੇ ਲ- ਲੱਭਣ ਦੇ ਮੈਨੂੰ ਲੱਗਦਾ ਮਿੱਟੋ ਮਿੱਟੀ ਹੋਏ ਨੇ।
ਬੂਟ ਕਿਹੜੇ ਨਵੇਂ ਆ? ਨਵੇਂ ਥੋੜੀ ਆ।
ਬਸ ਫਿਰ ਠੀਕ ਆ। ਉਹ ਉੱਥੋਂ ਫੜ ਕੇ ਲਿਆਓ ਉਹਦੇ ਵਿੱਚੋਂ, ਸ਼ੈੱਡ ਚੋਂ। ਉਹ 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 ਸ਼ੈੱਡ ਆ ਨਾ, ਉਹਦੇ ਉਹਦੇ ਵਿੱਚ ਨਾ ਉਹ ਦੂਜਾ ਹੋਣਾ ਸੀ, ਕੰਘੀ ਵਾਲਾ।
ਇਹ ਬਹੁਤ ਵਧੀਆ ਵਾ, ਇਹ ਲੋੜ ਨਹੀਂ ਪਾਉਣ ਦੀ। ਇਹ ਮੈਂ ਤੁਹਾਨੂੰ ਦੱਸੂ ਕਿੱਦਾਂ ਪਾਉਣਾ ਹੈ। ਇਹ ਸਾਰੀ ਨਾ ਪਾਈ, ਜੇ ਲੈਣਾ ਕੱਢ ਕੇ ਧਨੀਆ ਬੀਜਣਾ ਨਾ, ਉਹਦੇ ਵਿੱਚ ਧਨੀਆ ਵਿੱਚ ਕੇਰ ਕੇ ਫਿਰ ਉੱਤੇ ਉੱਤੇ ਉਹਦੇ ਲੈਣਾ ਦੇ ਵਿੱਚ ਕੇਰਨੀ ਇਹਨੂੰ।
ਹਾਂ। ਹਾਂ। ਹਾਂ।
ਮਿੱਟੀ ਤੇ ਬਹੁਤ ਵਧੀਆ ਆ ਰਹੀ, ਇਹ ਤਾਂ ਲੋੜ ਨਹੀਂ ਆ।
ਚਲੋ ਠੀਕ ਹੋ ਗਿਆ ਫਿਰ।
ਬੱਤਰ ਹੈਗੀ ਆ।
ਪੱਤਰ ਹੈਗੀ ਆ।
ਪੂਰੀ ਕਰਨੀ ਉੱਥੇ ਪਾਣੀ ਪਾਣੀ ਪਾ ਕੇ ਨਾ ਤੇ ਆ ਮਿਰਚਾਂ ਮੁਰਚਾਂ ਦੇ ਬੂਟੇ ਲਾ ਕੇ ਜਾਣੇ ਆ। ਉਹ ਉੱਥੇ ਸਰੋਂ ਬੀਜਦੇ
ਸੈਂਸਬਰੀ ਚ ਵੇਖੇ ਸੀ ਨਾ ਟਮਾਟਰਾਂ ਦੇ ਬੂਟੇ ਬੜੇ ਹੀ ਸੋਹਣੇ।
ਆ। ਉਹ ਪੰਜਾਬੀ ਚ ਉੱਥੇ ਲੈ ਗਏ ਆ ਪੰਜਾਬੀ ਵਾਲੇ ਨੂੰ।
ਸਮੈਥਿਕ ਤੋਂ।
ਆਹੋ।
ਬੈਸਟ ਬਰਾਊਨ ਬੈਸਟ ਬਰਾਊਨ ਸਸਤੇ ਆ।
ਹਾਂ, ਬਸ ਮੈਂ ਠੀਕ ਆ, ਆ ਕਰਾਂ
ਬੈਸਟ ਬਣਾਓ।
ਬਾਬੀ ਫੜਾ।
ਵੀ ਉਹ ਪਿਆ ਜੀ।
ਇੱਥੇ ਹੱਥ ਉੱਤੋਂ ਨੂੰ ਪਾਣੀ ਹੁੰਦਾ ਵਾ
ਫੁੱਲਾਂ ਦੇ ਬੀਜ ਲਾਏ ਆ ਭਾਜੀ ਵਾਧੂ ਆਪਾਂ।
ਹਾਂ, ਵਾਧੂ ਵਾਧੂ ਵਾਧੂ।
ਹੱਥ ਉੱਤੋਂ
ਆ ਟੂਟੀ ਪਈ ਇੱਥੇ ਲੱਗੀ ਆ। ਆ ਪਰ ਨਾਲ ਹੀ ਤੇ ਟੂਟੀ ਲੱਗੀ।
ਲੈ ਫੜਾ।
ਹੂੰ। ਉਹ ਵੀ ਉੱਥੇ ਫੜ ਨਾ।
ਰੂੜੀ ਰੂੜੀ ਵੀ ਖੋਲ ਲਈ ਆ ਨਾ।
ਗ- ਗਿੱਲੀ ਨਹੀਂ ਕਰਨੀ ਜਗ੍ਹਾ।
ਨਹੀਂ ਨਹੀਂ,
ਬੱਤਰ ਆ ਨਾ, ਮੁੜ ਕੇ ਪਾਣੀ ਪਾਊਗਾ ਉੱਤੇ।
ਚਲੋ ਜਾ।
ਰੋਟੀ ਖੋਲਾਂ ਵੀਰੇ?
ਰੂੜੀ ਕਿਸੇ ਹੰਨੀ ਕੋਈ ਆਪਣੇ ਕੋਲ ਬਾਲਟੀ ਬੋਲਟੀ ਜੀ, ਮਿੱਟੀ ਨਾਲ ਫਿਰ ਨਿਕਲਦਾ ਨਹੀਂ ਬਾਹਰ ਨੂੰ।
ਨਹੀਂ, ਮਿੱਟੀ ਪਾਣੀ ਪਾਣੀ ਪਾ ਦੇਣਾ ਮਿਕਸ ਕਰਕੇ।
ਤੂੰ ਰੂੜੀ ਪਾ ਇਹਦੇ ਵਿੱਚ, ਰੂੜੀ ਭਰ। ਹਾਂ, ਆ ਦੇਖੋ ਜੀ, ਇਦਾਂ ਇੰਡੀਆ ਆਪਾਂ ਲੈਣਾ ਚ ਵੀ ਦੇ ਨਹੀਂ ਇਟਲੀ ਵੀ। ਰੂੜੀ ਨਾਲ ਨਾ ਫਿਰ ਬਾਹਰ ਨਿਕਲ ਜਾਂਦਾ ਨਾ।
ਹੂੰ
ਇਹ ਆਪਾਂ ਬਾਅਦ ਚ ਆਪਾਂ ਪੱਧਰਾ ਜਿਹਾ ਕਰ ਦਾਂਗੇ, ਪੱਧਰਾ ਜਿਹਾ
ਹੂੰ
ਸਿੱਧੀਆਂ ਲਾਈਨਾਂ ਕੱਢੋ।
ਹਾਂ।
ਕੀਤਾ ਵਾ ਤੇ ਉੱਤੇ ਮਾੜਾ ਮਾੜਾ ਪੱਧਰਾ ਕਰ ਦਾਂਗੇ, ਜ਼ਿਆਦਾ ਨਹੀਂ, ਕਿਉਂਕਿ ਇੰਡੀਆ ਦਾ ਤੇ ਇੱਥੇ ਦਾ ਫਰਕ ਆ ਨਾ। ਹੁਣ ਇਹ ਲੈਣਾ ਸਿਰ ਨਿਕਲੂਗਾ। ਗੋਭੀ ਗੋਭੀ
ਇਹਦੇ ਉੱਤੇ ਦੇ ਦੋ ਤਰਪਾਲ।
ਕਿਤੇ ਦੇ ਦਿੰਨੇ ਆ।
ਧਨੀਏ ਤੇ।
ਧਨੀਆ ਬੀਜਤਾ ਵਾ। ਆਹ ਕੀ ਲਸਣ?
ਕਿਹੜਾ ਆਹ ਲਸਣ?
ਉਹ ਅੱਗੇ ਵਿੱਚ ਗੰਢੀ ਰਹਿ ਗਈ ਲਸਣ ਦੀ।
ਲਸਣ ਨਹੀਂ ਆ, ਹੋਰ ਕੁਛ ਆ।
ਇਹ ਪਿਛਲੀ ਵਾਰੀ ਤੋਂ ਨਹੀਂ, ਜਿਹੜੀ ਪਿਛਲੀ ਵਾਰੀ ਦਾ।
ਲਸਣ ਹੀ ਆ। ਕਿੱਥੋਂ ਕਿੱਧਰ ਦੇ ਆਵਾਂ?
ਚਟਨੀ ਕੁੱਟੀ ਜਾਏਗੀ ਇਹਦੀ।
ਪਹਿਲਾਂ ਆਹ ਚਟਨੀ ਪਾਵਾਂਗੇ।
ਬਹੁਤ ਕੰਮ ਕਰਦੇ ਭਾਜੀ।
ਹਾਂ,
ਭਾਜੀ ਕੰਮ ਨਹੀਂ ਕਰਦੇ, ਭਾਜੀ ਗੱਲਾਂ ਜ਼ਿਆਦਾ।
ਮੈਂ ਵੀ ਵੀ ਬਾਹਰੋਂ ਲਿਆ ਕੇ ਨਾ ਤੇ ਉਥੋਂ ਉਹ ਲੱਕੜਾਂ ਲੱਕੜਾਂ ਜਿਹੀਆਂ ਲਿਆਵਾਂ ਥੋੜ੍ਹੀਆਂ ਜਿਹੀਆਂ ਇਹਦੇ ਨਾਲ ਦੀਆਂ ਤੇ ਇੱਥੇ ਲਿਆ ਕੇ ਸੁੱਟਾਂ ਹਨਾ ਇਹਦੇ ਉੱਤੇ।
ਕਿਹੜੀਆਂ ਵਾਲੀਆਂ?
ਇੱਥੇ ਲੰਘਣ ਵਾਸਤੇ ਹੈ ਕਿ ਨਹੀਂ?
ਕਿੱਥੇ
ਦੋ ਕਿਆਰੀਆਂ ਸਹੀ ਬਣਨ ਸੁੱਟਣ ਤੇ ਸਹੀ।
ਹਾਂ।
ਕਿੱਥੇ ਸੁੱਟਣਾ ਘਾਹ?
ਘਾਹ ਘਾਹ ਦੇ ਨਾਲ ਉੱਥੇ ਲੈਣਾ।
ਤੇ ਭਾਜੀ ਜਿਹੜਾ ਦਾ ਗਾਰਡਨ ਦਾ ਵੇਸਟ ਜਿਹੜਾ ਤੇ ਫੇਰ ਆ ਚੱਕਣ ਆਉਂਦੇ ਹੋ?
ਹੈਂ?
ਕਾਉਂਸਲ ਵਾਲੇ ਚੱਕਣ ਆਉਂਦੇ ਆ?
ਨਹੀਂ ਨਹੀਂ, ਆਹ ਇਹ ਉਹ ਉਹਦੇ ਵਿੱਚ ਪਾਇਆ, ਇਹ ਮਿੱਟੀ ਬਣ ਜਾਣੀ, ਰੂੜੀ ਬਣ ਜਾਣਾ ਆਟੋਮੈਟਿਕਲੀ।
ਰੂੜੀ ਜਿਹੀ ਬਣ ਜਾਂਦੀ ਨਾ ਫਿਰ।
ਜਿਹੜਾ ਉੱਤੇ ਉਹਦੇ ਵਿੱਚ ਸੁੱਟੀ ਜਾਣਾ ਹੈ, ਆਪਣੇ ਆਪ ਰੂੜੀ ਬਣ ਜਾਣੀ।
ਹਾਂ, ਗੁਰਮਨ ਮਾਰਨ ਕਿਉਂ ਦਿਆਂ?
ਰਹਿਣ ਦੇ, ਨਾ ਮਾਰ, ਇਹਦਾ ਮਾਰਨਾ ਪਊ।
ਉਹਨਾਂ ਨੂੰ ਘਾਹ ਪਾਈ ਜਾਂਦੇ ਆ।
ਰਹਿਣ ਦੇ, ਰਹਿਣ ਦੇ।
ਘਾਹ ਆਪਾਂ ਮਾਰਨ ਕਿਉਂ ਦਿਆਂ?
ਜੇ ਉਹਨਾਂ ਚੁੰਝ ਮਾਰਤੀ ਨਾ, ਰੋਏਗਾ ਫਿਰ। ਘਾਹ ਥੋੜੀ ਨਾ ਖਾਂਦੀਆਂ ਹੋਣੀਆਂ ਕੁੱਕੜੀਆਂ।
ਖਾਂਦੇ ਆ।
ਚਲਿਏ ਪਾਰਕ।
ਇੱਥੇ ਬੀਜਾਂਗੇ ਪਾਲਕ, ਧਨੀਆ ਤਾਂ ਇੱਥੇ ਬੀਜਤਾ ਵਾ, ਇੱਕ ਧਨੀਆ ਬੀਜਤਾ ਤੇ ਸਾਰੀ ਪਾਲਕ ਬੀਜ ਦਾਂਗੇ, ਇੱਕ ਚ ਮੇਥੀ ਬੀਜਾਂਗੇ। ਤੇ ਮਿੱਤਰੋ, ਇੰਗਲੈਂਡ ਦੇ ਵਿੱਚ ਵੀ ਠੇਕੇ ਤੇ ਪੈਲੀ ਲੈ ਲਈ ਆਪਾਂ ਨੇ। ਆ ਇੰਨਾ ਖੇਤ ਠੇਕੇ ਤੇ ਲਿਆ ਵਾ ਤੱਕ। ਆ ਲਸਣ ਬੀਜਿਆ ਵਾ, ਉਹ ਗੰਢੇ ਬੀਜੇ ਉੱਧਰ ਪਰੇ। ਉਹ ਮੁਰਗੀਆਂ ਵੀ ਦਿਖਾ ਦੇ, ਮੁਰਗੀਆਂ ਰੱਖਿਆ ਲੱਗੇ ਕਿਸੇ ਨੇ। ਇੱਥੇ ਬਣਾ ਵੀ ਸਕਦੇ ਨੇ ਖਾਣਾ। ਹੌਲੀ ਹੌਲੀ ਕਰਾਂਗੇ। ਸਿੰਘਾਂ ਦੇ ਪੈ ਗਏ ਪੈਰ ਪੈਲੀ 'ਚ, ਬਸ ਹੁਣ ਤਰ ਗਈ। ਤੇ ਇੱਥੋਂ ਕਿੱਦਾਂ ਨਿਕਲਦੀਆਂ ਹੁਣ ਗੰਢੇ, ਮੂਲੀਆਂ, ਧਨੀਆ, ਪਾਲਕ। ਸੇਵਕਾ, ਕੰਮ ਬੜਾ ਔਖਾ ਹੈ ਸੇਵਕਾ। ਉਹ ਸੇਵਕਾ ਕਿੱਥੇ ਫਸ ਗਏ?
ਕੌਣ ਕਹਿੰਦਾ?
ਰਣਜੀਤ ਬਾਵਾ ਨਹੀਂ ਕਹਿੰਦਾ ਫਿਲਮ 'ਚ, ਸੇਵਕਾ ਇਹ ਤਾਂ ਕੰਮ ਹੀ ਬੜਾ ਔਖਾ ਵਾ, ਕਿੱਥੇ ਫਸ ਗਏ ਆ ਕੇ। ਮੈਂ ਕਿਹਾ ਕਿ ਮਾਮਿਆਂ ਦੇ ਘੁੰਮਣ ਆਏ ਤੇ ਮਾਮਿਆਂ ਨੇ ਵੀ ਅੱਜ ਮਿੱਟੀ ਕਢਾਉਣ ਲਾਤਾ, ਕਹਿੰਦਾ ਧਨੀਆ ਮੇਥੀ ਬੀਜੋ, ਜਾਊਗਾ ਮਿੱਟੀ ਮੁੱਟੀ ਨੇ ਆ ਪਾ।
ਇਹ ਭਾਜੀ ਇੱਥੇ ਰਹਿੰਦੇ ਤੁਸੀਂ ਲਾਗੇ?
ਆ ਕਿੰਨਾ ਵਧੀਆ ਲੱਗਾ ਨਾ, ਪਾਤਾ ਵਾ, ਰਾਹ ਬਣ ਗਿਆ ਸਾਡੇ ਘਰ
ਆ ਉਹਨੇ ਪੈ ਕੇ ਨਾਲ ਹੀ ਇਹਨਾਂ ਲੱਗ।
ਅੱਛਾ, ਉੱਡੀ ਦੂਰੋਂ ਆਏ ਇੱਥੇ ਤੇ ਲਿਆ ਇਹਨਾਂ ਤੁਸੀਂ ਲਿਆ?
ਲਾਗੇ, ਸਾਡੇ ਘਰ ਲਾਗੇ। ਹੂੰ
ਅੱਛਾ,
ਸਾਡਾ ਭੱਬਾ ਭਾਜੀ ਆ, ਬੋਸ ਸਾਡਾ,
ਉਹਨਾਂ ਨੇ ਬਹੁਤ ਕਾਫੀ
ਬੋਸ ਜਸਪੁਰ ਤੋਂ, ਯੂਪੀ ਵਾਲੇ ਆ।
ਨਾ ਨਾ
ਲੈ ਜੋ ਵੀ ਲਿਆਉਂਦਾ ਲੈ ਆਈ।
ਉਹ ਤਾਂ ਫੱਟੇ ਜਿੰਨੇ ਆ ਏਡੇ ਏਡੇ ਫੱਟੇ ਨਾ, ਮੈਂ ਕਹਿੰਦਾ ਨਹੀਂ ਇੰਨਾ ਐਡਾ ਸੀ, ਐਡਾ ਚੱਟਾ ਸੀ ਮੇਰੇ ਕੋਲ ਉਸ ਕੰਮ ਤੇ।
ਹਾਂ।
ਕਹਿੰਦੇ ਮੈਂ ਮੈਂ ਐਫੀ ਮਕਾਨ ਜਿਹੜੇ ਆਉਂਦੀ ਨਾ, ਮੇਰੇ ਅੰਡਰ ਆਉਂਦੀ ਨਾ ਲੱਕੜ ਸਾਰੀ।
ਚੱਕ ਲਿਆਣੀ, ਇੱਥੇ ਲਾ ਲਾਂਗੇ।
ਹੈ
ਲੈ ਕੇ ਜਦੋਂ ਤੁਹਾਡਾ ਦਿਲ ਕਰੂਗਾ ਨਾ ਚੱਕ ਲਿਆਓ ਵਾਪਸ।
ਜੇ ਮੈਂ ਇੱਕ ਵੱਡੀ ਵੈਨ ਲਗਿਆ ਨਾ ਭਾਜੀ, ਥੋੜਾ ਨਾ ਜਿੱਦਾਂ ਅੱਜ ਬੱਤਰ ਕਰਕੇ ਜਿੱਦਾਂ ਮੀਂਹ ਵੈਦਰ ਵੇਖਿਆ ਕਰੋ, ਵੈਦਰ ਨਹੀਂ ਮੀਂਹ ਪੈਣਾ ਹਨਾ, ਪਹਿਲਾਂ ਇੱਕ ਦਿਨ ਗਿੱਲੀ ਕਰ ਗਈ ਚੰਗੀ ਤਰ੍ਹਾਂ, ਥੋੜੀ ਜਿੰਨੀ ਨਮੀ ਹੋਏਗੀ ਨਾ, ਜਿੱਦਾਂ ਆਪਾਂ ਇੰਡੀਆ ਬੱਤਰ ਚ ਬੀਜਦੇ, ਤੁਹਾਨੂੰ ਪਤਾ ਜਿਹੜੀ ਤੋਰੀਆ ਸਰੋਂ ਹੈ ਨਾ, ਜਿੰਨੇ ਗਿੱਲੇ ਬੱਤਰ ਚ ਸੁੱਟੋਗੇ ਉਨੀ ਮੋਟੀ ਪੈਲੀ ਹੋਏਗੀ, ਉਨੀ ਵਧੀਆ ਉੱਗਦੀ।
ਹਾਂ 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 ਹੂੰ ਹੂੰ
ਜਿੰਨੀ ਬਰੀਕ ਹੋਏਗੀ ਨਾ, ਉੱਥੇ ਤੋਰੀਆ ਸਰੋਂ ਨਹੀਂ ਹੁੰਦਾ।
ਹੂੰ
ਇੱਕ ਨਾ ਭਾਜੀ, ਮੈਂ ਸਾਡੀ ਇੱਕ ਬੜੀ ਲਾਗੇ ਜ਼ਮੀਨ ਆ, ਤਿੰਨ ਕੁ ਚਾਰ ਏਕੜ, ਚਾਰ ਤਿੰਨ ਕੁ ਚਾਰ ਕਿਲੋਮੀਟਰ ਤੇ ਤੇ ਉਹ ਲੇਡੀ ਮੈਨੂੰ ਕਹਿੰਦੀ ਪੈਲੀ ਬੜੀ ਗਿੱਲੀ ਹਨਾ, ਮਾਮੀ ਲੱਗਦੀ ਸਾਡੀ, ਕਹਿੰਦੀ ਵੇ ਨਾ ਅੱਜ ਨਾ ਬੀਜ, ਕੱਲ ਨੂੰ ਬੀਜ ਲਈ, ਜੇ ਮੋ ਪੈਲੀ ਵਾਹ ਕੇ ਦੁਬਾਰਾ ਬੀਜੀ, ਮੋਟੀ ਬਹੁਤ ਆ।
ਹੂੰ ਹੂੰ
ਮੈਂ ਮਾਮੀ ਅੱਜ ਕਸਮ ਖਾ ਗਿਆ ਬੀਜ ਕੇ ਅੱਜ ਹੀ ਜਾਣੀ ਮੈਂ।
ਹਾਂ
ਤੇ ਉਹ ਕਹਿੰਦੇ ਅੱਛਾ, ਤੇ ਕਹਿੰਦੇ ਮੈਂ ਬੀਜ ਹੀ ਦਿੱਤੀ। ਤੇ ਬੀਜਤੀ ਜਦੋਂ, ਤੇ ਉਹ ਮਸ਼ੀਨ ਵੀ ਰੁਕ ਰੁਕ ਕੇ ਜਾਵੇ। ਭਾਈ ਭਾਜੀ ਦਸ ਦੋ ਦੋ ਕਿੱਲੇ ਹੋਈ,
ਇਹ ਵੀ ਸਾਡੀ ਭੂਆ ਦਾ ਮੁੰਡਾ ਭੂਵੀ ਵਰਗਾ ਹੀ ਆ।
ਹਾਂ
ਦੋ ਦਸ ਦੋ ਦਸ ਦੋ ਕਿੱਲੇ ਚੋਂ ਦਸ ਕੁਇੰਟਲ ਤੋਰੀਆ ਨਿਕਲਿਆ।
ਅੱਛਾ।
ਸੱਚੀ ਆ?
ਹਾਂ, ਦਸ ਕੁਇੰਟਲ
ਤੁਹਾਡੇ ਉੱਧਰ ਇਦਾਂ ਹੀ ਕਹਿੰਦੇ ਹੁੰਦੇ ਆ।
ਹੂੰ ਹੂੰ
ਹਨਾ, ਦਸ ਕੁਇੰਟਲ ਤੋਰੀਆ ਨਿਕਲਿਆ। ਤੇ ਭਾਈ ਸਾਹਿਬ ਮਾਮੀ ਜਿਹੜੀ ਮਾਮੀ ਮੈਨੂੰ ਇਹ ਕਹਿੰਦੀ, ਕਹਿੰਦੀ ਪੁੱਤ ਤੂੰ ਸਹੀ ਕਹਿੰਦਾ, ਗਿੱਲੀ ਪੈਲੀ ਚ ਹੁੰਦਾ, ਕਹਿੰਦਾ ਅਸੀਂ ਵਾਹ ਕੇ ਬਰੀਕ ਕਰਕੇ ਵੇਚੀ, ਸਾਡੇ ਨਹੀਂ ਹੋਇਆ ਸੀ।
ਤੇ ਫਿਰ ਹੁਣ ਗਈ ਆ।
ਭਾਜੀ ਇੱਕ ਗੱਲ ਹੋਰ ਦੱਸਾਂ ਤੁਹਾਨੂੰ, ਇੱਕ ਦਵਾਈ ਲੈ ਕੇ ਆਓ ਹੁਣੇ ਜਾ ਕੇ, ਅੱਧਾ ਤੇ ਤੁਹਾਡਾ ਤਾਂ ਹੀ ਹੋਣ ਡਿਆ ਨਹੀਂ, ਇਹ ਤੇ ਫਸਲ ਹੁੰਦੀ ਨਹੀਂ।
ਹਾਂ
ਆਹ ਸਰੋਂ ਆ ਨਾ, ਇਹ ਵੀ ਖਾ ਗਈ।
ਹਾਂ
ਤੁਸੀਂ ਉਹ ਦਵਾਈ ਪਾਉਂਦੇ ਆ ਸਲੱਗਾਂ ਦੀ?
ਉਹ ਭਰਾਵਾ ਇਹ ਇੰਡੀਆ ਗਿਆ ਸੀ, ਮੈਂ ਤਾਂ ਇੰਡੀਆ ਤੋਂ ਲਿਆਉਣਾ ਨਾ ਦਵਾਈਆਂ ਦਵਾਈਆਂ।
ਨਹੀਂ, ਇੱਥੋਂ ਮਿਲਦਾ ਪੈਕਟ ਜਾਂ ਏਦਾਂ ਖਿਲਾਰ ਦੋ ਨਹੀਂ ਆਹ ਲੱਭਣੀ।
ਹਾਂ ਅੱਛਾ ਸਲੱਗ।
ਆਹ ਦੇਖੋ, ਆਹੀ ਤੇ ਤੁਹਾਡਾ ਹੋਣ ਨਹੀਂ ਦੇਣੀ। ਆਹ ਵੇਖ ਤੁਰੀ ਫਿਰਦੀਆਂ ਅੰਦਰੀਏ।
ਓਕੇ, ਆ ਸਲੱਗ।
ਆਹੋ, ਇਹਨੇ ਤੇ ਖਾਏ ਨਹੀਂ ਸਾਰੀਆਂ ਹੀ, ਇਹ ਤੇ ਖਾ ਜਾਂਦੀਆਂ।
ਉਹ ਆਹੋ ਸੱਚ ਦੂਜੀ ਕਹਿੰਦੇ ਆ ਵਾ ਜੋਕ ਵਾਲੀ, ਉਹ ਲਿਆਉਂਗਾ ਮੈਂ ਫਿਰ ਉਹ ਸੋਚੂ ਮੈਂ।
ਆਹੋ, ਉਹ ਦ- ਨੀਲੀ ਜੀ ਹੁਣੇ ਇੱਥੋਂ ਪਾਉਣ ਲਈ ਤਿੰਨ ਕੁ ਪਾਉਣ ਦੀ ਆ, ਤੁਹਾਨੂੰ ਵਾਧੂ ਆ ਸਾਰੇ ਦੇ।
ਆਹੋ ਉਹ ਲਿਆਉਣੀ ਪੈਣੀ ਆ, ਆਪਾਂ ਨੂੰ ਉਹ ਲਿਆਉਣੀ ਪੈਣੀ ਆ।
ਆਹੋ,
ਸਾਰੇ ਨਾਲ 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 ਆਪਾਂ ਫੇਰ ਦੇਣੀ ਘਰ
ਨਹੀਂ ਇਹਦੇ ਉੱਤੇ ਛਿੱਟਾ ਦੇ ਦਿਓ।
ਵਿੱਚ ਵੀ ਕਹਿਣਾ ਸਾਡਾ ਤੇ ਫੇਰ ਦੇਣਾ ਅੰਦਰ ਨਾਲ ਤੇ ਮਾੜੀ ਜਿਹੀ ਲੱਗੀ ਉੱਥੇ ਲੀਕ ਹੋ ਜਾਂਦੀ ਹੈ,
ਹਾਂ, ਹੂੰ, ਤਾਂ ਹੀ ਉਹ ਤੁਹਾਡੇ ਹੋ- ਇਹ ਵੀ ਹੋਣ ਨਹੀਂ ਦਿੰਦੀ, ਸਲੱਗ ਵੀ ਖਾ ਜਾਂਦੀ ਆ।
ਮਰ ਜਾਂਦੀਆਂ ਫਿਰ। ਕੋਈ ਇੱਕ ਪਲਾਟ ਬਣਾਤਾ, ਪੱਧਰਾ ਕਰਤਾ ਵਾ। ਉਹ ਲਸਣ ਲਾਇਆ ਸੀ, ਲਸਣ ਉੱਗ ਗਿਆ ਵਾ। ਉਹ ਗੰਢੇ ਲਾਏ, ਗੰਢੇ ਵੀ ਹੋ ਗਏ ਆ। ਆ ਦੋ ਪਲਾਟ ਇੱਥੇ ਬੀਜਾਂਗੇ ਤੇ ਮੈਂ ਤੁਹਾਨੂੰ ਦੱਸਦਾ ਵੀਡੀਓ ਦੀ। ਆ ਲੈ ਆਏ ਆ ਬੂਟੇ, ਮਿਰਚਾਂ ਮੁਰਚਾਂ ਦੇ ਲਾਉਂਦੇ ਆ ਤੇ ਹੌਲੀ ਹੌਲੀ ਹੁਣ ਲਾਵਾਂਗੇ ਗਾੜੀ ਸਬਜ਼ੀਆਂ। ਠੀਕ ਹੈ ਜੀ, ਇਸ ਦਿਖਾਉਂਦੇ ਤੁਹਾਨੂੰ ਮਿੱਤਰੋ। ਸਰੋਂ ਵੀ
ਅੱਗੇ ਨੋਜ਼ਲ ਘੁਮਾਓ, ਨੋਜ਼ਲ ਜਿਹੜੀ
ਸਰੋਂ ਬੀਜੀ ਆ।
ਸਰੋਂ ਬੀਜਤੀ ਆ।
ਅੱਗੇ ਨੋਜ਼ਲ ਲੱਗੀ ਹੈ, ਉਹ ਲਾ ਦਿਓ ਉੱਪਰਲੀ ਨੋਜ਼ਲ ਜੀ।
ਮੇਰੇ ਹੱਥ ਦੇ
ਅੱਗੇ ਵਾਲੀ ਲਾ ਦੋ ਨਾ, ਕੋਈ ਗੱਲ ਨਹੀਂ।
ਆ ਸਰੋਂ ਬੀਜ ਕੇ ਤੇ ਉੱਤੇ ਥੋੜਾ ਜਿਹਾ ਪਾਣੀ ਦੇਤਾ ਵਾ ਕਿ ਜਰਾ ਜਲਦੀ ਉੱਗ ਜੂਗੀ ਹਿਸਾਬ ਨਾਲ। ਤੇ ਸਾਡੇ ਭਾਜੀ ਆ ਦਿੱਲੀ ਤੋਂ।
ਖੋਲ ਲਾ ਨਾ ਪਰੇ ਨੂੰ ਕਰਕੇ ਖੋਲ ਚਲਾ ਵੀ ਲੈ।
ਹਾਂਜੀ ਭਾਜੀ, ਕੀ ਤੁਹਾਡੇ ਕੀ ਵਿਚਾਰ ਆ, ਕਾਮਯਾਬ ਹੋਊਗਾ?
ਬਿਲਕੁਲ ਹੋਏਗਾ ਜੀ, ਬਿਲਕੁਲ ਮਿਹਨਤ ਕਰ ਰਹੇ, ਹੋਏਗਾ ਕਾਮਯਾਬ ਜੀ।
ਹੂੰ ਕਰ ਦੋ ਬੰਦ ਪਾਣੀ।
ਆਉਂਦੀ ਤਾਂ ਹੈ ਨੀ। ਇਹ ਤਾਂ ਘਰੇ ਉਹ ਦੂਜਾ ਸੀਗਾ ਹੱਥ ਵਾਲਾ, ਉਹ ਜ਼ਿਆਦਾ ਵਧੀਆ। ਆ ਸਹੀ ਤਾਂ ਹੈਗਾ, ਚਲੋ।
ਕਿੰਨਾ ਸੋਹਣੀ ਬਣਾਈ ਹੋਈ ਆ, ਪੱਧਰਾ ਪਲਾਟ ਕੀਤਾ ਇੱਕ। ਇੱਥੇ ਇੱਕ ਬੂਟਾ ਕਹਿੰਦੇ ਸੀ, ਕਹਿੰਦੇ ਕਿ ਉਹ ਆ ਅੰਜੀਰ ਦਾ। ਉਹ ਅੰਜੀਰ ਅੰਜੀਰ ਦਾ ਬੂਟਾ ਥੋੜੀ ਆ। ਬਾਜਵਾ ਸਾਹਿਬ ਆ ਗਏ ਨੇ ਜੀ। ਅੱਜ ਪਹਿਲਾ ਦਿਨ ਹੀ ਸਬਜ਼ੀਆਂ ਦਾ। ਹੁਣ ਵਲੋਗ the and ਇੱਥੇ ਕਰਾਂਗੇ ਤੇ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ thank you ਜੀ ਸਾਰਿਆਂ ਦਾ।